जो कार्यक्रम है Safe and Legal Mobility Awareness Program, इस प्रोग्राम के तहत हमारे जो प्रोटेक्टर ऑफ इमिग्रेंट्स हैं।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਮਨਵੀਰ ਸਿੰਘ। ਅੱਜ ਸੀਟੀ ਗਰੁੱਪ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਪੰਜਾਬ ਦਾ ਪਹਿਲਾ Safe and Legal Mobility Awareness Outreach Program ਅੱਜ ਸੀਟੀ ਗਰੁੱਪ ਵਿਖੇ ਹੋਇਆ ਹੈ। Ministry of External Affairs and Ministry of Information Broadcasting ਨੇ ਇਹ ਇਵੈਂਟ ਕਰਾਇਆ ਹੈ। ਸ਼੍ਰੀ ਸੁਰਿੰਦਰ ਭਗਤ ਜੀ, IFS Officer and Joint Secretary, Minister of External Affairs, ਔਰ ਸ਼੍ਰੀ ਯਸ਼ੋਦੀਪ ਜੀ, ਜੋ ਕਿ ਪ੍ਰੋਟੈਕਟਰ ਇਮੀਗ੍ਰੇਸ਼ਨ ਸਰਵਿਸਿਜ਼ ਦੇ ਹੈਗੇ ਨੇ, ਉਹਨਾਂ ਨੇ ਸ਼ਿਰਕਤ ਕਰਕੇ ਅੱਜ ਬੱਚਿਆਂ ਨੂੰ ਦੱਸਿਆ ਕਿ ਕਿਵੇਂ ਲੀਗਲ ਤਰੀਕੇ ਨਾਲ, ਸਹੀ ਤਰੀਕੇ ਨਾਲ ਬਾਹਰ ਜਾਇਆ ਜਾ ਸਕਦਾ ਹੈ। ਅਸੀਂ ਸਾਰੇ ਪੰਜਾਬ 'ਚ ਰਹਿੰਦੇ ਹਾਂ ਔਰ ਖਾਸ ਕਰਕੇ ਜਿੱਥੇ ਆਪਾਂ ਹੈਗੇ ਹਾਂ ਦੁਆਬੇ ਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ 'ਚ ਲੋਕੀ ਬਾਹਰ ਜਾਂਦੇ ਨੇ। ਕਿਉਰਿਓਸਿਟੀ ਹੁੰਦੀ ਬਾਹਰ ਜਾਣ ਦੀ, ਏਜੰਟ ਉਹਦਾ ਫਾਇਦਾ ਚੱਕਦੇ ਨੇ, ਈਜ਼ੀ ਟਾਰਗੇਟਸ ਬਣਾਉਂਦੇ ਨੇ, ਗਲਤ ਰਾਹੀਂ ਤਰੀਕੇ ਨਾਲ ਬਾਹਰ ਵਰਕ ਐਕਸਪੀਰੀਅੰਸ, ਉਹਨਾਂ ਨੂੰ ਵਰਕ ਪਰਮਿਟਸ ਦਾ ਝਾਂਸਾ ਦੇ ਦਿੰਦੇ ਨੇ। ਅੱਜ ਇਸ ਵਰਕਸ਼ਾਪ ਰਾਹੀਂ, ਸੈਮੀਨਾਰ ਰਾਹੀਂ ਬਹੁਤ ਚੀਜ਼ਾਂ ਕਲੀਅਰ ਹੋਈਆਂ। ਇੱਕ ਵੈਬਸਾਈਟ ਵੀ ਜਾਰੀ ਕੀਤੀ ਗਈ ਹੈ, immigrate.gov.in, ਜਿਸ ਵਿੱਚ ਤੁਸੀਂ ਜਾ ਕੇ ਵੇਖ ਸਕਦੇ ਹੋ ਕਿਹੜੇ-ਕਿਹੜੇ ਲਿਸਟਡ ਲੀਗਲ ਏਜੰਟਸ ਹੈਗੇ ਨੇ ਕਿ ਜਿਨ੍ਹਾਂ ਦੇ ਰਾਹੀਂ ਤੁਸੀਂ ਬਾਹਰ ਜਾ ਸਕਦੇ ਹੋ। ਈਵਨ ਕਿ ਅੱਜ ਇਹ ਦੱਸਿਆ ਗਿਆ ਸਟਰੀਟ ਪਲੇ ਦੇ ਰਾਹੀਂ ਕਿ ਕਿੱਦਾਂ ਇਲੀਗਲ ਏਜੰਟਸ ਬੱਚਿਆਂ ਨੂੰ, ਯੰਗਸਟਰਸ ਨੂੰ, ਯੂਥ ਨੂੰ ਬਰਗਲਾ ਕੇ, ਉਹਨਾਂ ਨੂੰ ਬਾਹਰਲੇ ਸੁਪਨੇ ਦਿਖਾ ਕੇ ਔਰ ਪੇਰੈਂਟਸ ਕਿਵੇਂ ਆਪਣੀ ਜ਼ਮੀਨਾਂ ਵੇਚਦੇ ਔਰ ਬੱਚੇ ਕਿਵੇਂ ਉੱਥੇ ਜਾ ਕੇ ਖੱਜਲ ਖੁਆਰ ਹੁੰਦੇ, ਕਈ ਨਹੀਂ ਵੀ ਪਹੁੰਚਦੇ ਔਰ ਕਈ ਬਹੁਤ ਹਾਦਸੇ ਦਾ ਸ਼ਿਕਾਰ ਵੀ ਹੁੰਦੇ ਨੇ। ਬਟ ਅੱਜ ਬਹੁਤ ਇੱਕ ਸੈਮੀਨਾਰ ਬਹੁਤ ਇੱਕ ਪੋਜ਼ਿਟਿਵ ਵੇ ਨਾਲ ਖਤਮ ਹੋਇਆ ਔਰ ਪਹਿਲਾ ਪੰਜਾਬ ਦਾ ਇਹ ਸੈਮੀਨਾਰ ਸੀਗਾ। ਮੈਂ ਧੰਨਵਾਦ ਦਿੰਦਾ ਆ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੂੰ and Ministry of Information Broadcasting ਨੂੰ, ਜਿਹਨੇ ਪੂਰੇ ਹਿੰਦੁਸਤਾਨ ਚੋਂ ਸੀਟੀ ਗਰੁੱਪ ਵਿੱਚ ਇਹ ਸੈਮੀਨਾਰ ਪਹਿਲੀ ਵਾਰੀ ਕਰਾਇਆ ਔਰ ਅਸੀਂ ਇਸ ਸੈਮੀਨਾਰ ਨੂੰ ਹੋਰ ਵੱਡਾ ਕਰਾਂਗੇ, ਅੱਗੇ ਅਵੇਅਰਨੈਸ ਹੋਰ ਪੈਦਾ ਕਰਾਂਗੇ, ਖਾਸ ਕਰਕੇ ਆਪਣੇ ਆਲੇ ਦੁਆਲੇ ਦੇ ਏਰੀਆ 'ਚ, ਤਾਂ ਕਿ ਯੂਥ ਨੂੰ, ਪੇਰੈਂਟਸ ਨੂੰ, ਜਿਹੜੇ ਬਾਹਰ ਜਾਣਾ ਚਾਹੁੰਦੇ ਆ, ਇੱਛੁਕ ਨੇ, ਉਹ ਸਹੀ ਤਰੀਕੇ ਨਾਲ ਬਾਹਰ ਜਾ ਸਕਣ। Thank you.
Bharat ਸਰਕਾਰ ਦਾ ਜੋ ਵਿਦੇਸ਼ ਮੰਤਰਾਲਾ ਹੈਗਾ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਉਹਨਾਂ ਨੇ ਭਾਰਤ ਸਰਕਾਰ ਦੀ ਹੀ ਸੂਚਨਾ ਪ੍ਰਸਾਰਣ ਮੰਤਰਾਲੇ ਦਾ ਇੱਕ ਵਿਭਾਗ ਹੁੰਦਾ ਹੈ ਕੇਂਦਰੀ ਸੰਚਾਰ ਬਿਊਰੋ, ਉਹਦੇ ਨਾਲ ਮਿਲ ਕੇ ਇੱਕ ਜਾਗਰੂਕਤਾ ਪ੍ਰੋਗਰਾਮ ਜਿਹੜਾ ਹੈ ਚਲਾਇਆ ਸੀਗਾ, ਅੱਜ ਕੀਤਾ ਹੈਗਾ ਸੀਟੀ ਇੰਸਟੀਟਿਊਸ਼ਨ ਦੇ ਵਿੱਚ, ਗਰੁੱਪ ਆਫ ਇੰਸਟੀਟਿਊਸ਼ਨਸ। ਇਹ ਜਾਗਰੂਕਤਾ ਸੀ ਉਹਨਾਂ ਨੌਜਵਾਨਾਂ ਵਾਸਤੇ, ਉਹਨਾਂ ਪੰਜਾਬੀਆਂ ਵਾਸਤੇ ਜੋ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ਾਂ ਵਿੱਚ ਜਾਂਦੇ ਨੇ, ਕਿ ਕਿਸ ਤਰੀਕੇ ਨਾਲ ਕਾਨੂੰਨੀ ਢੰਗ ਅਪਣਾ ਕੇ ਉੱਥੇ ਜਾਇਆ ਜਾਵੇ, ਉਸ ਬਾਰੇ ਜੋ ਜਾਗਰੂਕਤਾ ਇੱਥੇ ਦਿੱਤੀ ਗਈ ਹੈ, ਉਹਦੇ ਨਾਲ ਜਿਹੜੇ ਸਾਡੇ ਨੌਜਵਾਨ ਨੇ, ਸਾਡੇ ਪੰਜਾਬੀ ਨੇ, ਉਹਨਾਂ ਨੂੰ ਮੈਨੂੰ ਆਸ ਹੈ ਕਿ ਉਹਨਾਂ ਨੂੰ ਫਾਇਦਾ ਹੋਏਗਾ। ਉਹਨਾਂ ਨੂੰ ਪਤਾ ਚੱਲੇਗਾ ਕਿ ਜਦੋਂ ਕਿਸੇ ਏਜੰਟ ਕੋਲ ਜਾਣਾ ਹੈ ਤਾਂ ਉਸ ਤੋਂ ਕੀ ਡਾਕੂਮੈਂਟਸ ਮੰਗਣੇ ਨੇ, ਤਾਂ ਕਿ ਇਹ ਪਤਾ ਚੱਲ ਸਕੇ ਕਿ ਉਹ ਏਜੰਟ ਜਿਹੜਾ ਹੈਗਾ ਉਹ ਲੀਗਲ ਵੀ ਹੈ ਕਿ ਨਹੀਂ, ਕਿ ਇਲੀਗਲ ਹੀ ਹੈ, ਡੋਂਕੀ ਰੂਟ ਤੇ ਭੇਜਣ ਵਾਲਾ ਤਾਂ ਨਹੀਂ ਹੈਗਾ। ਜਦ ਤੱਕ ਤੁਸੀਂ ਆਪ ਨਹੀਂ ਚਾਹੋਗੇ ਕਿ ਡੋਂਕੀ ਰੂਟ ਤੇ ਜਾਣਾ ਹੈ, ਤੁਹਾਨੂੰ ਕੋਈ ਡੋਂਕੀ ਰੂਟ ਤੇ ਭੇਜ ਨਹੀਂ ਸਕਦਾ। ਇਸ ਕਰਕੇ ਤੁਹਾਨੂੰ ਸਭ ਨੂੰ ਇਹ ਵੀ ਕਹਿਣਾ ਚਾਹਾਂਗੇ ਕਿ ਜੋ ਡੋਂਕੀ ਰੂਟ ਹੈ, ਉਹਨੂੰ ਅਪਣਾਉਣਾ ਬੰਦ ਕਰ ਦਿਓ, ਲੀਗਲ ਢੰਗ ਨਾਲ ਜਾਓ, ਤਾਂ ਕਿ ਆਪ ਵੀ ਤੁਸੀਂ ਖੁਸ਼ ਰਹੋ ਤੇ ਤੁਹਾਡੇ ਮਾਪੇ ਵੀ ਖੁਸ਼ ਰਹਿਣ, ਜਿਹੜੇ ਪਿੱਛੇ ਰਹਿ ਜਾਂਦੇ ਨੇ, ਜਿਹੜੇ ਸਾਰਾ ਸਾਲ, ਸਾਰੀ ਜ਼ਿੰਦਗੀ ਫਿਰ ਤੁਹਾਡੇ ਪੈਸੇ ਭਰਦੇ ਰਹਿੰਦੇ ਨੇ। ਉਹ ਸਭ ਤੋਂ ਬਚਾਅ ਲਈ ਇਹ ਵਿਸ਼ੇਸ਼ ਪ੍ਰੋਗਰਾਮ ਪੰਜਾਬ ਵਿੱਚ ਪਹਿਲੀ ਵਾਰੀ ਸ਼ੁਰੂ ਕੀਤਾ ਗਿਆ ਹੈਗਾ, ਜਿਹਦੀ ਲਾਂਚ ਜਿਹੜੀ ਹੈਗੀ ਹੈ ਇਸ ਇੰਸਟੀਟਿਊਸ਼ਨ ਤੋਂ ਹੋਈ ਹੈ, ਤੇ ਇਹੀ ਸਾਰੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਅੱਜ ਇੱਥੇ।